ਸਿਮਰਤ ਕੀ ਕਰਨ ਡਈ ਆ? ਕਮਲਿਆਂ ਵਾਂਗੂ ਆ ਕੱਪੜੇ ਜਿਹੇ ਸਿੱਧੇ ਕਰੀ ਜੰਨੀ ਆ।
ਤੇ ਲੈ ਮੰਮੀ ਤਾਂ ਸੋਹਣੇ ਨਹੀਂ ਲੱਗੇ?
ਲੱਗੇ ਸੋਹਣੇ।
ਤੇ ਫੇਰ?
ਕੱਲ ਤੇ ਸਹੀ ਕਰ ਲਾ, ਸੋਹਣੇ ਲੱਗੇ ਇੱਥੇ ਤੈਨੂੰ।
ਮੈਨੂੰ ਨਾ ਹੁਣ ਐਰਕੀ ਜਦੋਂ ਤੁਸੀਂ ਕੱਪੜੇ ਲੈ ਕੇ ਦਿੱਤੇ ਨਾ, ਇਹੋ ਜਿਹੇ ਲੈ ਕੇ ਦਿਓ, ਸੂਟ ਨਾ ਲੈ ਕੇ ਦਿਓ। ਮੇਰੇ ਜਿੰਨੀਆਂ ਵੀ ਸਾਰੀਆਂ ਸਹੇਲੀਆਂ ਨਾ ਇਹੋ ਜਿਹੇ ਕੱਪੜੇ ਪਾ ਕੇ ਆਉਂਦੀਆਂ, ਫਿਰ ਮੇਰਾ ਵੀ ਮਨ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ ਕਿ ਸਾਰੇ ਇੰਨੇ ਇੰਨੇ ਸੋਹਣੇ ਕੱਪੜੇ ਪਾ ਕੇ ਆਉਂਦੇ ਕਾਲਜ, ਮੈਂ ਇਹੋ ਬਸ ਦੋ ਚਾਰ ਹੀ ਸੂਟ ਜਿਹੜੇ ਹੈਗੇ ਉਹ ਪਾ ਕੇ ਜਾਂਦੀ ਆ।
ਚੱਲ ਚੰਗਾ ਪੁੱਤ, ਤੇਰੀ ਭੈਣ ਨੂੰ ਕਹੂੰਗੀ ਤੈਨੂੰ ਵੀ ਲੈ ਦੇ।
ਨਾਲੇ ਨਾ ਦੀਦੀ ਤੇ ਜਿਹੜੇ ਤੇ ਮੈਨੂੰ ਕੱਪੜੇ ਛੋਟੇ ਨਹੀਂ ਕਰਕੇ ਦਿੱਤੇ, ਉਹ ਮੈਨੂੰ ਸਹੀ ਨਹੀਂ ਆਉਂਦੇ ਵੀ।
ਆਏ ਹਾਏ ਹਾਏ, ਚੱਲ ਲੈ।
ਏਦਾਂ ਨੀ ਕਰੀਦਾ।
ਪਹਿਲਾਂ ਨਾ ਰੋਟੀ ਖਾ ਲੈ ਤੇ ਚਾਹ ਪੀ ਲੈ। ਮੰਮੀ ਲੈ, ਮੈਂ ਚਾਹ ਢੱਕਤੀ ਹੋਈ ਹੂੰ।
ਤੇ ਆਹ ਕੀ ਲਿਆਈ ਹੈ?
ਐ ਮੈਂ ਗਈ ਚਾਚੀ ਉਹਨਾਂ ਦੇ ਵਿਹੜੇ।
ਹਾਂ।
ਮੈਂ ਕਿਹਾ ਚਾਚੀ, ਉਹਨਾਂ ਦੁੱਧ ਨੂੰ ਜਾਗ ਲਾਣਾ ਥੋੜਾ ਜਿਹਾ, ਦਹੀਂ ਮਾੜਾ ਜਿਹਾ ਖੱਟਾ। ਅੰਦਰ ਗਈ, ਧਨੀਆ ਮੈਂ ਪੁੱਟਿਆ, ਦੋ ਅੰਬ ਫੜੀਆਂ ਮਿਰਚਾਂ, ਜਾਗ ਲਈ ਜਿੰਨਾ ਕੁ ਉਹਨੇ ਦਹੀਂ ਦਿੱਤਾ, ਮੈਂ ਫੜ ਕੇ ਚਟਨੀ ਬਣਾ ਲਿਆਈ।
ਹਾਂ।
ਚੱਲੀ ਵੇਖ ਲਾ, ਚਟਨੀ ਭੈਣ ਬਣਾ ਕੇ ਲਿਆਈ।
ਮੰਮੀ ਤੂੰ ਵੀ ਖਾ ਲਾ।
ਨਹੀਂ ਤੁਸੀਂ ਖਾ ਲੋ, ਖਾ ਲੋ।
ਖਾ ਲਓ, ਖਾ ਲਓ ਮੰਮੀ।
ਤੇ ਗੱਲ ਸੁਣ।
ਲੈ ਮੈਂ ਕਹਾਂ
ਦੋ ਹੀ ਰੋਟੀਆਂ ਲਿਆਈ ਆਟਾ ਨੀ।
ਮੰਮੀ ਮੇਰਾ ਨਾ ਜੀ ਨਹੀਂ ਕਰਦਾ। ਕੰਟੀਨ ਚ ਜਦੋਂ ਤੂੰ ਨਿਕਲੀ ਨਾ ਤੇ ਮੈਨੂੰ ਨਾ ਸਹੇਲੀ ਨੇ ਨਾ ਕੁਲਚਾ ਖਵਾਤਾ ਸੀ ਉੱਥੇ।
ਝੂਠ।
ਮੰਮੀ ਤੈਨੂੰ ਕੀ ਕਿਹਾ ਸੀ ਮੈਂ?
ਤੂੰ ਝੂਠ ਬੋਲਦੀ ਅੰਜੂ।
ਸਿਮਰਤ ਹੋਲੀ ਪੀ ਲੈ।
ਦੀਦੀ ਮੈਂ ਚਾਚੀ ਘਰ ਚਲ ਜਾ?
ਚੱਲ ਜਾ, ਪਰ ਇਹ ਕੱਪੜੇ ਪਾ ਕੇ ਨਾ ਜਾਈ, ਮੁੜ ਕੇ ਚਾਚੀ ਨੇ ਪੁੱਛਣਾ ਹੈਗਾ ਮੰਮੀ ਨੂੰ ਆ ਕੇ ਕਿ ਤੂੰ ਕੁੜੀ ਸੇ ਜੀਨ ਟੌਪ ਕਿੱਥੋਂ ਲੈ ਆਈ ਆ। ਹਲਾ ਬੁੱਲਾਂ ਤੋਂ ਸੁਰਖੀ ਜੀ ਲਾ ਦੇ।
ਕਿਉਂ?
ਲਾ ਦੇ ਹਾਂ।
ਮੈਂ ਨਾ ਨਾਲੇ ਮੰਮੀ ਨੂੰ ਕਹਿ ਤਾ, ਮੈਂ ਕਿਹਾ ਹੁਣ ਨਾ ਤੁਸੀਂ ਮੈਨੂੰ ਨਾ ਸੂਟ ਨਾ ਦਿਆ ਕਰੋ ਲੈ ਕੇ, ਮੈਨੂੰ ਇਹੋ ਜਿਹੇ ਕੱਪੜੇ ਲੈ ਕੇ ਦਿਆ ਕਰੋ, ਹਨਾ ਮੰਮੀ?
ਚੱਲ ਠੀਕ ਹੈ, ਜਾ ਚੱਲ ਜਾ, ਜਾ ਜਾ ਤੂੰ ਜਾ, ਮੈਨੂੰ ਮੰਮੀ ਨਾਲ ਗੱਲ ਕਰ ਲੈਣ ਦੇ, ਜਾ। ਮੰਮੀ ਕੀ ਸੋਚੀ ਪਈ ਹੋ ਤੁਸੀਂ?
ਕੀ ਸੋਚਣਾ ਅੰਜੂ, ਤੂੰ ਨਾ ਇਹਨੂੰ ਬੜਾ ਵਿਗਾੜਤਾ ਵਾ।
ਵਿਗਾੜਤਾ ਮੰਮੀ?
ਸਿਆਣੀ ਹੁੰਦੀ ਜਾਂਦੀ ਆ, ਇਹਨੂੰ ਵਾਧਾ ਘਾਟਾ ਹਰ ਗੱਲ ਦਾ ਪਤਾ ਹੋਣਾ ਚਾਹੀਦਾ ਪੁੱਤ।
ਦੱਸੋ।
ਵਿਗੜਿਆ ਬੱਚਾ ਮੁੜ ਕੇ ਸੌਰਦਾ ਨਹੀਂ।
ਮੰਮੀ ਉਹ ਵਿਗੜੀ ਨਹੀਂ ਹੈ, ਉਹ ਲਾਡਾਂ ਚ ਗਈ ਹੈ ਬਸ।
ਉਹ ਸਮੇਂ ਦੇ ਹਿਸਾਬ ਨਾਲ ਲੈ, ਇਹੋ ਜਿਹੇ ਲਾਡ ਨਹੀਂ ਲੜਾਈ ਦੇ ਹੁੰਦੇ, ਘਰ ਦਾ ਜੋ ਭੇਤ ਆ ਨਾ ਬੱਚੇ ਨੂੰ ਹੋਣਾ ਚਾਹੀਦਾ ਵਾ।
ਮੰਮੀ, ਜੇ ਐਸੇ ਉਮਰੇ ਉਹਦੇ ਤੇ ਕੋਈ ਜ਼ਿੰਮੇਵਾਰੀਆਂ ਪਾਤੀਆਂ ਜਾਂ ਉਹਨੂੰ ਟੈਨਸ਼ਨਾਂ ਦੇਤੀਆਂ, ਨਾ ਤਾਂ ਉਹ ਵਧੇ ਫੁੱਲੇਗੀ ਤੇ ਨਾ ਹੀ ਉਹਦਾ ਪੜ੍ਹਾਈ 'ਚ ਲੱਗਣਾ ਜੇ ਦਿਲ, ਤੇ ਦਿਮਾਗ ਹਰ ਟਾਈਮ ਟੈਨਸ਼ਨ 'ਚ ਰਹੇਗਾ। ਟੈਨਸ਼ਨਾਂ ਵਾਸਤੇ, ਜ਼ਿੰਦਗੀ ਨਾਲ ਲੜਨ ਵਾਸਤੇ, ਇਹਨਾਂ ਵਾਸਤੇ ਮੈਂ ਹੀ ਹੋ ਗਈ ਆ। ਤੁਸੀਂ ਵੀ ਤਾਂ ਸਾਰੀ ਉਮਰ ਮੰਮੀ ਕੱਢੀ ਹੈ। ਬਸ ਕਰੋ ਮੰਮੀ, ਮਨ ਨਾ ਭਰਿਆ ਕਰੋ। ਮੇਰੀ ਗੱਲ ਸੁਣੋ, ਚਾਚੀ ਦੇ ਮੁੰਡੇ ਨੂੰ ਕਵਾਂ ਮੈਨੂੰ ਨੌਕਰੀ ਕਿਤੇ ਪਤਾ ਕਰ ਦੇਗਾ? ਹੋਰਾਂ ਨੂੰ ਵੀ ਤਾਂ ਲਵਾਉਂਦਾ ਰਹਿੰਦਾ। ਉਹ ਕੀ ਕਹਿੰਦੇ, ਉਹਨੇ ਦਫ਼ਤਰ ਖੋਲਿਆ ਹੈ ਜੋਬ ਪਲੇਸਮੈਂਟ ਦਾ, ਤੇ ਮੈਂ ਉਹਨੂੰ ਕਹਿ ਦੇਣੀ ਆ।
ਪੁੱਤ, ਸ਼ਰੀਕਾਂ ਨੇ ਕਿੱਥੇ ਕੋਈ ਲਾਉਂਦਾ, ਕੋਈ ਲਵਾਉਂਦਾ।
ਚੱਲ ਮੰਮੀ, ਵੀਰਾ ਮੇਰੇ ਨਾਲ ਤਾਂ ਸਹੀ ਰਹਿੰਦਾ ਵੈ, ਮੈਨੂੰ ਤਾਂ ਕੁਝ ਕਹਿੰਦਾ ਹੀ ਨਹੀਂਗਾ। ਉਹਨੇ ਮੈਨੂੰ ਕੀ ਕਹਿ ਦੇਣਾ ਹੈਗਾ ਵੈ। ਤੇ ਤੁਸੀਂ ਨਾ ਮੈਨੂੰ ਸਾਰੇ ਸੂਟ ਕੱਢ ਦੋ, ਮੈਂ ਤਰਪਾਈਆਂ ਕਰਕੇ ਨਾ ਤੇ ਫਟਾਫਟ ਦੇ ਕੇ ਆਨੀ ਉਹਨਾਂ ਦੇ ਘਰ, ਦੀਦੀ ਉਹਨਾਂ ਦੇ ਵੱਲ ਵੀ, ਤੇ ਜਾ ਕੇ ਸਵਾਈਆਂ ਨਾਲ ਹੀ ਲੈ ਲੈਣੀ ਆ।
ਠੀਕ।
ਤੁਹਾਨੂੰ ਤੇ ਉਹ ਕਰ ਦਿੰਦੀਆਂ ਨੇ ਕਿ ਕੋਈ ਨਹੀਂ ਜੀ, ਕੱਲ ਲੈ ਲੈਣਾ, ਪਰਸੋਂ ਲੈ ਲੈਣਾ, ਤੇ ਪੰਦਰਾਂ ਦਿਨਾਂ ਬਾਅਦ ਸਵਾਈ ਦਿੰਦੀਆਂ ਨੇ। ਸੂਟ ਪਾ ਕੇ ਹੰਡਣ ਜੋਗਾ ਹੋ ਜਾਂਦਾ ਤੇ ਸਵਾਈ ਉਦੋਂ ਦਿੰਦੀਆਂ ਨੇ। ਇਹ ਗੱਲ ਗਲਤ ਹੈਗੀ ਹੈ। ਜਦੋਂ ਸੂਟ ਸਵਾਏ ਨੇ, ਸਵਾਈ ਵੀ ਅੱਗੇ ਰੱਖਿਆ ਕਰੋ। ਲੈਣ ਜਾਂਦੀਆਂ ਜੇ ਤੇ ਪੂਰੇ ਪੈਸੇ ਦੁਕਾਨ ਤੇ, ਸਵਾਨ ਲੱਗਿਆ ਤੇ ਮਹੀਨਾ ਲਾ ਦਿੰਦੀਆਂ ਨੇ।
ਚੱਲ ਦੇ ਦੇਣਗੀਆਂ ਤੇ ਕੋਈ ਮਾੜਾ ਮੋਟਾ ਸੌਦਾ ਪੱਤਾ ਲੈ ਆਵਾਂਗੇ।
ਮੰਮੀ, ਦੁੱਧ ਵਾਲੇ ਦੇ ਵੀ ਪੈਸੇ ਦੇਣੇ ਨੇ, ਸਵੇਰ ਤੋਂ ਦੁੱਧ ਵੀ ਨਹੀਂ ਆਣਾ ਹੈਗਾ। ਤੁਸੀਂ ਮੈਨੂੰ ਗੱਲ ਕਰ ਲੈਣ ਦਿਓ ਮੰਮੀ, ਤੁਸੀਂ ਟੈਨਸ਼ਨ ਨਾ ਲਵੋ, ਮੈਂ ਹੈਗੀ ਆ ਨਾ, ਟੈਨਸ਼ਨ ਨਾ ਕਰੋ। ਤੁਸੀਂ ਲੇਟ ਜਾਓ ਘੜੀ ਕੁ, ਠੀਕ ਹੈ? ਮੈਂ ਹੁਣੇ ਭਾਂਡੇ ਨਾ ਧੋ ਲਾਂਗੀ, ਠੀਕ ਹੈ? ਮਾਨਨੀ ਆ।
ਮੇਰੀ ਧੀ ਕਿੰਨੀਆਂ ਕੁ ਟੈਨਸ਼ਨਾਂ ਝੱਲੂਗੀ, ਮੈਂ ਕੀ ਕਰਾਂ? ਮੈਨੂੰ ਤੇ ਨਾ ਰਾਤ ਵੀ ਸੋਚਾਂ 'ਚ ਲੰਘ ਜਾਂਦੀ, ਦਿਨ ਵੀ ਲੰਘ ਜਾਂਦਾ। ਮੇਰੀਆਂ ਧੀਆਂ ਜਵਾਨ ਹੋ ਗਈਆਂ, ਕੀ ਰੱਬਾ ਮੈਂ ਕਰਾਂ? ਮੈਂ ਤੇ ਬੜੀ ਮੁਸ਼ਕਲ ਬੁੱਢੇ ਬਾਰੇ, ਹੁਣ ਤੇ ਕੰਮ ਵੀ ਨਹੀਂ ਇੰਨਾ ਹੁੰਦਾ। ਚਲੋ, ਜੋ ਮਾਲਕ ਨੂੰ ਭਾਊਗਾ, ਉਹਦੇ ਆਸਰੇ ਬੈਠੀ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ ਕਿੱਦਾਂ ਬੈਠੇ ਜੇ?
ਏਦਾਂ ਹੀ ਪੁੱਤ, ਤੈਨੂੰ ਪਤਾ ਹੀ ਆ।
ਕੀ ਸੋਚਦੇ ਰਹਿੰਦੇ ਹੋ?
ਕੀ ਕਰਾਂ, ਕੀ ਸੋਚਾਂ ਨਾ ਤੇ ਹੋਰ ਕੀ ਕਰਾਂ, ਦੱਸ।
ਮੈਂ ਨਾ ਵੇਖੇ ਸੂਟ ਤੁਹਾਡੇ ਪਾ ਕੇ ਵੇਖੇ ਸੀ, ਬੜੀ ਵਧੀਆ ਫਿਟਿੰਗ ਆਈ।
ਅੱਛਾ। ਚੱਲ ਚੰਗਾ ਹੋ ਗਿਆ ਪੁੱਤ।
ਤੇ ਮੈਂ ਸੋਚਿਆ ਚੱਲ ਹੋਰ ਵੀ ਹੋਣਗੇ ਨਾ ਤੇ ਮਾਸੀ ਨੂੰ ਮੈਂ ਦਊਂਗੀ। ਤੇ ਮੇਰੇ ਲਾਗੇ ਛਾਗੇ ਨਾ ਭੈਣ ਭਰਾ ਜਿਹੜੇ ਆ, ਉਹ ਵੀ ਸਾਰੇ ਵੇਖ ਕੇ ਕਹਿੰਦੇ ਸੂਟ ਕਿੱਥੋਂ ਸਵਾਉਣੀ ਆ?
ਠੀਕ ਆ। ਅੱਛਾ।
ਤੇ ਮੈਂ ਕਿਹਾ ਮੇਰੇ ਤੇ ਲਾਗੇ ਮਾਸੀ ਹੈਗੇ ਆ ਤੇ ਮੈਂ ਤੇ ਉਹਨਾਂ ਕੋਲ ਸਵਾ ਲੈਨੀ ਆ।
ਅੱਛਾ।
ਤੁਸੀਂ ਕੰਮ ਦੀ ਬਿਲਕੁਲ ਫਿਕਰ ਨਾ ਕਰਿਓ, ਮੈਂ ਵਾਧੂ ਤੁਹਾਨੂੰ ਸੂਟ ਲਿਆ ਕੇ ਦਊਂਗੀ।
ਚੱਲ ਪੁੱਤ ਠੀਕ। ਠੀਕ ਆ ਪੁੱਤ, ਪਾਣੀ ਲਿਆਵਾਂ?
ਨਾ ਨਾ ਮਾਸੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਮੇਰੀ ਇੱਕ ਗੱਲ ਹਾਂ ਸੁਣੋ ਹਾਂ।
ਹਾਂ।
ਤੁਸੀਂ ਹੁਣ ਜਵਾਨ ਹੋਈਆਂ ਧੀਆਂ ਤੁਹਾਡੀਆਂ, ਹੁਣ ਉਹਨਾਂ ਦੇ ਬਾਰੇ ਸੋਚਿਆ ਨਹੀਂ ਤੁਸੀਂ ਕੁਛ?
ਪੁੱਤ, ਤੈਨੂੰ ਕੀ ਦੱਸਾਂ, ਧੀਆਂ ਤੇ ਜਵਾਨ ਹੋ ਹੀ ਗਈਆਂ ਤੇ ਪਰ ਹੁਣ ਮੈਂ ਕੀ ਦੱਸਾਂ ਤੈਨੂੰ ਤੇ ਕੀ ਕਵਾਂ ਪੁੱਤ, ਮੈਂ ਤੇ ਆਪ ਬੜੀ ਪਰੇਸ਼ਾਨ ਆ।
ਮਾਸੀ ਮੇਰੀ ਗੱਲ ਸੁਣ, ਹੁਣ ਜਿੱਦਾਂ ਅੰਜੂ ਆ, ਉਹਦੀ ਕਿੰਨੀ ਉਮਰ ਹੁੰਦੀ ਜਾਣ ਡਈ ਆ, ਤੁਹਾਨੂੰ ਪਤਾ ਫਿਰ ਚੰਗੇ ਨਾ ਰਿਸ਼ਤੇ ਨਹੀਂ ਲੱਭਦੇ।
ਹਾਂ।
ਫਿਰ ਜਿੰਨੀ ਉਹਦੀ ਉਮਰ ਆ ਉਸੇ ਹਿਸਾਬ ਨਾਲ ਹੀ ਮੁੰਡਾ ਲੱਭੂਗਾ। ਇਦਾਂ ਕਰੋ ਹਾਂ ਤੁਸੀਂ, ਜੇ ਤੇ ਸਿਮਰਤ ਦਾ ਵਿਆਹ ਕਰਨਾ ਚਾਹੁੰਦੇ ਜੇ ਤੁਸੀਂ, ਤੇ ਮੇਰੇ ਕੋਲ ਇੱਕ ਨਾ ਬੜਾ ਵਧੀਆ ਮੁੰਡਾ ਵਾ, ਸਾਡੇ ਖਾਨਦਾਨ 'ਚ ਹੀ ਆ, ਬੜਾ ਭਲੇ ਲੋਕ ਆ। ਜੇ ਤੁਸੀਂ ਚਾਹੋ ਤੇ ਮੈਂ ਉਹਨਾਂ ਨਾਲ ਗੱਲ ਕਰਾਂ, ਸਿਮਰਤ ਦਾ ਆਪਾਂ ਵਿਆਹ ਕਰ ਦਈਏ। ਮਾਸੀ, ਤੁਸੀਂ ਸੋਚੀ ਪੈ ਗਏ ਜੇ।
ਪੁੱਤ, ਸੋਚੀ ਕੀ ਪੈਣਾ ਵਾ, ਮੈਂ ਤਾਂ ਦਿਨੇ ਰਾਤ ਹੀ ਇਹੋ ਸੋਚਦੀ ਰਹਿੰਦੀ ਆ ਕਿ ਮੇਰੀਆਂ ਧੀਆਂ ਜਵਾਨ ਹੋ ਗਈਆਂ, ਇਹਨਾਂ ਨੂੰ ਮੈਂ ਕਿੱਦਾਂ ਤੋਰੂੰਗੀ। ਘਰ ਤੇ ਰਾਜੇ ਰਾਣੀਆਂ ਨਹੀਂ ਰੱਖੀਆਂ ਪੁੱਤ, ਤੋਰਨੀਆਂ ਤੇ ਹੈ ਹੀ ਆ।
ਓਹੋ ਮਾਸੀ ਜੀ, ਤੁਸੀਂ ਕਿਉਂ ਇੰਨੀ ਫਿਕਰ ਕਰਦੇ ਜੇ? ਤੁਹਾਨੂੰ ਪਤਾ ਨਾ ਕੁੜੀਆਂ ਸੋਹਣੀਆਂ ਸੁਨੱਖੀਆਂ ਹੋਣ, ਲੋਕੀ ਹੱਥੋਂ ਖੋਹ ਕੇ ਲੈ ਜਾਂਦੇ ਆ। ਤੁਹਾਨੂੰ ਪਤਾ ਘਰੇਲੂ ਕੁੜੀਆਂ ਲੋਕੀ ਮੰਗਦੇ ਆ ਕਿ ਵਧੀਆ ਹੋਣ, ਕੰਮਕਾਜ ਜਾਣਦੀਆਂ ਹੋਣ ਵਧੀਆ, ਤੇ ਤੁਹਾਨੂੰ ਪਤਾ ਚੰਗੇ ਚੰਗੇ ਘਰਾਂ ਦੇ ਰਿਸ਼ਤੇ ਆ ਜਾਂਦੇ ਹੁੰਦੇ ਆ। ਲੋਕਾਂ ਨੇ ਤਾਂ ਤੁਹਾਡੇ ਦੋ ਕੱਪੜਿਆਂ 'ਚ ਲੈ ਜਾਣੀ ਆ ਕੁੜੀ।
ਪੁੱਤ, ਮੈਂ ਸਾਰੀਆਂ ਗੱਲਾਂ ਜਾਣਦੀ ਆ ਤੇ ਸਾਰੀਆਂ ਗੱਲ ਸਮਝਦੀ ਆ, ਪਰ ਪੁੱਤ ਪੱਲੇ ਕੱਖ ਹੋਵੇ ਤੇ ਫੇਰ ਹੀ ਕੋਈ ਹਾਮੀ ਭਰਾਂ ਨਾ।
ਕੋਈ ਗੱਲ ਨੀ ਮਾਸੀ,
ਪੱਲੇ ਤੇ ਰੋਟੀ ਖਾਣ ਜੋਗੇ ਆਟਾ ਨੀ ਗਾ, ਤੈਨੂੰ ਕੀ ਦੱਸਾਂ ਹੁਣ ਜੇ ਤੂੰ ਢਿੱਡ ਫੋਲ ਹੀ ਦਿੱਤਾ ਤੇ।
ਕੋਈ ਗੱਲ ਨੀ ਮਾਸੀ ਜੀ, ਤੁਹਾਨੂੰ ਪਤਾ ਨਾ ਚੰਗੇ ਚੰਗੇ ਕਈ ਲੋਕ ਹੁੰਦੇ ਆ, ਉਹ ਕਹਿੰਦੇ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ ਜੀ। ਤੁਸੀਂ ਤੇ ਐਵੇਂ ਫਿਕਰ ਕਰੀ ਜਾਂਦੇ ਜੇ। ਜਿਹੜੀਆਂ ਚੰਗੇ ਘਰ ਦੀਆਂ ਕੁੜੀਆਂ ਹੁੰਦੀਆਂ ਵਾ ਨਾ, ਤੇ ਲੋਕੀ ਗੁਰਦੁਆਰੇ ਕਹਿੰਦੇ ਆ ਸਾਨੂੰ ਫੇਰੇ ਦੇ ਦਿਓ ਤੇ ਕੁੜੀ ਤੋਰ ਦਿਓ ਬਸ। ਤੁਸੀਂ ਤੇ ਐਵੇਂ ਇੰਨੀਆਂ ਉਮਰਾਂ ਕਰੀ ਜਾਂਦੇ ਜੇ। ਹਜੇ ਕੀ ਸਿਮਰਤ ਨੂੰ ਤੇ ਫੇਰ ਹੁਣ ਚੰਗਾ ਮੁੰਡਾ ਮਿਲ ਸਕਦਾ ਵਾ ਕੋਈ ਉਹਦੇ ਹਾਨ ਦਾ, ਉਮਰ ਦਾ। ਜਿਹੜੀ ਅੰਜੂ ਆ ਨਾ, ਤੁਸੀਂ ਤੇ ਪੜ੍ਹਾਈਆਂ ਕਰਾਈ ਜਾਣ ਡੇ, ਪੜ੍ਹਾਈਆਂ ਕਰਾਈ ਜਾਣ ਡੇ, ਕਿਸ ਕੰਮ ਆ? ਇੱਕ ਦਿਨ ਤੇ ਉਹਨੇ ਵਿਆਹ ਕੇ ਆਪਣੇ ਘਰ ਹੀ ਜਾਣਾ ਵਾ ਨਾ।
ਪੁੱਤ, ਤੂੰ ਜੋ ਕਹਿੰਨੀ ਸਭ ਠੀਕ ਹੈ, ਪਰ ਉਹ ਵਿਚਾਰੀ ਉਹਨੂੰ ਪਤਾ ਜ਼ਿੰਮੇਵਾਰੀ ਆ ਅੰਜੂ ਦੇ ਸਿਰ ਤੇ ਵੀ ਬੜੀ, ਕੁੜੀ ਦੀ ਮੇਰੀ। ਉਹ ਤਾਂ ਪੜਨ ਡਈ ਵੀ ਖਰੇ ਕੋਈ ਚੰਗਾ ਟਾਈਮ ਰੱਬ ਲਿਆ ਹੀ ਦਊਗਾ ਤੇ ਚਲੋ ਜ਼ਿੰਮੇਵਾਰੀਆਂ ਸਮੇਟ ਲੂੰਗੀ।
ਮਾਸੀ ਜੀ, ਉਹ ਤੇ ਚਲੋ ਧੀ ਆ, ਸੋਚਦੀ ਪਈ ਆ ਤੁਹਾਡੇ ਬਾਰੇ, ਪਰ ਤੁਸੀਂ ਵੀ ਕੁਝ ਸੋਚੋ ਨਾ। ਕੱਲ ਨੂੰ ਉਮਰ ਜ਼ਿਆਦਾ ਹੀ ਹਜੇ ਤੇ ਚਲੋ ਹਜੇ ਥੋੜੀ ਉਮਰ ਉਹਦੀ ਹੋਈ ਆ, ਜੇ ਬਹੁਤੀ ਦੋ ਚਾਰ ਸਾਲ ਹੋਰ ਵੱਧ ਗਈ ਤੇ ਕੌਣ ਰਿਸ਼ਤਾ ਕਰੂਗਾ ਚੰਗਾ? ਉਹ ਮਾਸੀ ਜੀ, ਉਹ ਧੀ ਆ ਤੁਹਾਡੀ, ਉਹ ਤੁਹਾਡਾ ਪੁੱਤ ਨਹੀਂ ਆ ਕਿ ਸਾਰੀ ਉਮਰ ਤੁਹਾਡੇ ਨਾਲ ਬੈਠੀ ਰਹੂਗੀ, ਤੁਹਾਨੂੰ ਤੇ ਛੋਟੀ ਭੈਣ ਨੂੰ ਖਵਾਉਂਦੀ ਰਹੂਗੀ। ਮਾਸੀ, ਤੁਹਾਨੂੰ ਪਤਾ ਵਾ ਨਾ ਜਿਹੜੀਆਂ ਧੀਆਂ ਹੁੰਦੀਆਂ ਨਾ ਬਗਾਨ ਬਗਾਨਾ ਧਨ ਹੁੰਦੀਆਂ ਵਾ, ਇਹ ਸਾਨੂੰ ਤੋਰਨੀਆਂ ਹੀ ਪੈਣੀਆਂ ਵਾ।
ਵਿਮਲ, ਇਹ ਗੱਲ ਤੇ ਪੁੱਤ ਮੈਂ ਰੋਜ਼ ਭੁੱਲਦੀ ਆ ਜਿਹੜੀ ਤੂੰ ਮੈਨੂੰ ਅੱਜ ਚੇਤੇ ਕਰਾਉਣ ਡਈ ਆ। ਧੀ ਤੇ ਧੀ ਹੁੰਦੀ ਪੁੱਤ, ਪਰ ਮੈਂ ਤੇ ਉਹਨੂੰ ਪੁੱਤ ਬਣਾ ਕੇ ਰੱਖਿਆ ਵੀ ਮੇਰਾ ਇਹ ਪੁੱਤ ਆ, ਕੱਲ ਨੂੰ ਕਾਮਯਾਬ ਹੋ ਜਾਊਗਾ ਤੇ ਜ਼ਿੰਮੇਵਾਰੀਆਂ ਸਾਂਭ ਲੂ। ਇਹ ਤੇ ਮੈਂ ਸੋਚਿਆ ਹੀ ਨਹੀਂ ਵੀ ਉਹਨੇ ਵੀ ਬਗਾਨੇ ਘਰ ਚਲ ਜਾਣਾ ਵਾ।
ਮਾਸੀ ਜੀ, ਇਹੀ ਤੇ ਤੁਹਾਨੂੰ ਮੈਂ ਸਮਝਾਉਣ ਡਈ ਆ। ਭਾਵੇਂ ਤੁਸੀਂ ਜਿੰਨਾ ਮਰਜ਼ੀ ਉਹਨੂੰ ਪੜ੍ਹਾ ਲਓ, ਲਿਖਾ ਲਓ, ਜੋ ਮਰਜ਼ੀ ਆ, ਐਂਡ ਟਾਈਮ ਜਦੋਂ ਉਹਨੇ ਕਮਾਉਣ ਜੋਗੀ ਹੋਣਾ ਨਾ, ਉਦੋਂ ਮੁੜ ਕੇ ਸਹੁਰੇ ਘਰ ਹੀ ਜਾਣਾ ਵਾ, ਉੱਥੇ ਹੀ ਦੇਣਾ। ਮੁੜ ਕੇ ਤੁਹਾਨੂੰ ਪਤਾ ਕਹਿੰਦੇ ਲੈ ਪੇਕਿਆਂ ਨੂੰ ਖਵਾਈ ਜਾਂਦੀ ਆ ਪੇਕਿਆਂ ਨੂੰ, ਫਿਰ ਤੁਹਾਨੂੰ ਉਹਨਾਂ ਨੇ ਕੋਈ ਹੈਲਪ ਨਹੀਂ ਕਰਨੀ ਉਹਨੇ ਤੁਹਾਡੀ। ਇਸ ਕਰਕੇ ਟਾਈਮ ਨਾਲ ਧੀਆਂ ਵਿਆਹ ਦੋ ਨਾ, ਬੜਾ ਵਧੀਆ ਰਹਿੰਦਾ ਵਾ, ਆਪਣੇ ਘਰ ਟਾਈਮ ਨਾਲ ਚਲੀਆਂ ਜਾਣ।
ਇਹ ਤੇ ਗੱਲ ਪੁੱਤ ਤੇਰੀ ਠੀਕ ਆ, ਸ਼ਾਬਾਸ਼ ਏ ਤੇਰੇ, ਤੂੰ ਮੇਰੇ ਨਾਲ ਆ ਕੇ ਮੇਰੇ ਮਨ ਨੂੰ ਥੋੜੀ ਤਸੱਲੀ ਦਿੱਤੀ ਪੁੱਤ। ਤੇ ਮੈਂ ਨਾ ਅੰਜੂ ਨਾਲ ਗੱਲ ਕਰਕੇ ਤੇ ਮੈਂ ਜ਼ਰੂਰ ਪੁੱਤ ਤੇਰੇ ਨਾਲ ਗੱਲ ਕਰੂੰਗੀ। ਹੈਂ।
ਹਾਂਜੀ ਮਾਸੀ ਜੀ, ਉਹਨਾਂ ਨੂੰ ਸਮਝਾਓ ਕਿ ਇਹ ਟਾਈਮ ਹੀ ਆ ਜਿਹੜਾ ਉਹਨਾਂ ਦਾ ਛੇਤੀ ਛੇਤੀ ਹੱਥ ਪੀਲੇ ਕਰ ਦੇਣ, ਆਪਣੇ ਘਰ ਜਾਣ।
ਹਾਂ ਠੀਕ ਆ ਪੁੱਤ।
ਹਾਂ, ਹੋਰ ਬਾਕੀ ਤੁਸੀਂ ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ, ਮੈਂ ਤੁਹਾਡੇ ਨਾਲ ਆ।
ਹਾਂ ਤੇ ਸ਼ਾ ਸ਼ਾਬਾਸ਼ ਏ ਪੁੱਤ ਤੇਰੇ, ਸ਼ਾਬਾਸ਼।
ਲੈ ਭਾਬੀ, ਤੂੰ ਕਿਹੜੇ ਵੇਲੇ ਆਈ ਐ? ਸਤਿ ਸ੍ਰੀ ਅਕਾਲ। ਬੜੇ ਚਿਰਾਂ ਬਾਅਦ ਫੇਰਾ ਲਾਇਆ।
ਸਤਿ ਸ਼੍ਰੀ ਅਕਾਲ ਅੰਜੂ।
ਮੈਂ ਸੂਟ ਦੇਣ ਆਣੇ ਸੀ, ਲੈਣ ਆ ਗਈ ਐ?
ਨਹੀਂ ਲੈਣ ਕੀ, ਮੈਨੂੰ ਭੇਜ ਤੇ ਮਾਸੀ ਜੀ ਨੇ ਭੇਜਤੇ ਸੀ ਕੱਲ, ਤੈਨੂੰ ਨਹੀਂ ਪਤਾ?
ਲੈ।
ਤੇ ਜਿਹੜਾ ਇੱਕ ਸੂਟ ਥੱਲੇ ਪਿਆ ਸੀ ਇੱਧਰ ਦਾ ਨਹੀਂ ਸੀ, ਉਹ ਕਿਹਦਾ ਸੀ ਫਿਰ?
ਨਹੀਂ, ਹੋਰ ਕਿਸੇ ਦਾ ਵਾ, ਇਹ ਲੈ ਗਈ।
ਅੱਛਾ, ਤੁਸੀਂ ਕਿਹਾ ਨਾ ਭਾਬੀ ਦਾ ਤੇ ਮੈਂ ਸਮਝਿਆ ਇੰਨਾ ਦਾ ਹੀ ਹੈ।
ਕਹਿੰਦੀ ਮੈਂ ਹੋਰ ਸਵਾਉਣੇ, ਉਹ ਬੜੇ ਵਧੀਆ ਬਣੇ ਆ।
ਭਾਬੀ ਵੇਖ ਨਾ, ਠੰਡ ਦਾ ਮੌਸਮ ਚੱਲਦਾ ਈ ਤੇ ਲੋਕੀ ਨਾ ਸੂਟ ਘੱਟ ਹੀ ਸਵਾਉਂਦੇ, ਪਤਾ ਕਰ ਹਾਂ ਕਿਤੇ ਚਾਰ ਪਾਸੇ ਇੱਧਰੋਂ।
ਲੈ ਮੈਂ ਤੇ ਅੱਗੇ ਮਾਸੀ ਨੂੰ ਕਹਿਣ ਡਈ ਆ ਤੇ ਕੋਈ ਗੱਲ ਨੀ, ਫਿਕਰ ਹੀ ਨਾ ਕਰੋ ਤੁਸੀਂ ਕਿਸੇ ਗੱਲ ਦੀ। ਮੇਰੇ ਤੇ ਸਾਰੇ ਰਿਸ਼ਤੇਦਾਰ ਭੈਣ ਭਰਾ ਕਹਿੰਦੇ ਕਿੱਥੋਂ ਸਵਾਉਣੀ ਆ ਤੂੰ ਸੂਟ? ਮੈਂ ਕੋਈ ਨਹੀਂ, ਤੁਸੀਂ ਮੇਰੇ ਕੋਲ ਦੇ ਕੇ ਜਾਇਓ।
ਹਾਂ
ਮੈਂ ਮਾਸੀ ਨੂੰ ਵੇਖਿਆ ਜਿਵੇਂ ਸਾਡੇ ਪਿੰਡ 'ਚ ਹੀ ਸੀਂਦੇ ਆ, ਬਹੁਤ ਸੋਹਣੇ ਸੂਟ ਸੀਂਦੇ ਆ।
ਅੱਛਾ ਅੱਛਾ, ਚੱਲ ਠੀਕ ਹੈ, ਵਧੀਆ ਗੱਲ ਹੈ। ਸੂਟ ਲਿਆ ਜਿੰਨੇ ਮਰਜੀ, ਮੈਂ ਨਾਲ ਲੱਗ ਕੇ ਮੰਮੀ ਦੇ ਨਾ ਫਟਾਫਟ ਸਵਾ ਦਾਂਗੀ।
ਹਾਂ।
ਤੇ ਤਰਪਾਈਆਂ ਤੈਨੂੰ ਪਤਾ ਮੇਰੀਆਂ ਕਿੰਨੀਆਂ ਸਾਫ਼ ਹੈਗੀਆਂ ਨੇ।
ਸੂਟ ਤੇ ਭਾਬੀ ਲਿਆ ਦੂਗੀ, ਪਰ ਭਾਬੀ ਜਿਹੜੀਆਂ ਗੱਲਾਂ ਕਹਿਣ ਡਈ ਉਹ ਵੀ ਸੁਣ ਲਾ।
ਕੀ ਗੱਲ ਭਾਬੀ, ਕੀ ਹੋ ਗਿਆ? ਸਵਾਈ ਨਹੀਂ ਵਧਾਈ ਅਸੀਂ, ਤੈਨੂੰ ਤਾਂ ਉਨੀ ਲਾਣੀ ਹੈ।
ਨਹੀਂ ਨਹੀਂ ਸ਼ਦੈਣੇ, ਸਵਾਈ ਦੀ ਨਹੀਂ ਕੋਈ ਗੱਲ।
ਹਾਂ।
ਮੈਂ ਤੈਨੂੰ ਕਹਿਣ ਮਾਸੀ ਜੀ ਨੂੰ ਸਮਝਾਉਂਦੀ ਪਈ ਸੀ ਕਿ ਅੰਜੂ ਦਾ ਵਧੀਆ ਰਿਸ਼ਤਾ ਵੇਖ ਕੇ ਵਿਆਹ ਕਰ ਦੋ। ਹੁਣ ਬਾਊ ਤੇਰੀ ਉਮਰ ਹੋਈ ਆ, ਤੈਨੂੰ ਵਿਆਹ ਕਰਾ ਕੇ ਆਪਣੇ ਘਰ ਜਾਣਾ ਚਾਹੀਦਾ ਵਾ।
ਨਹੀਂ ਭਾਬੀ, ਆ ਕੀ ਕਹਿਤਾ ਈ? ਫਿਰ ਕੀ ਹੋਇਆ? ਉਮਰ ਕਿਹੜੀ ਇੱਕ ਜਗ੍ਹਾ ਰੁਕ ਚੱਲੀ ਹੈ, ਇਹ ਤਾਂ ਵੱਧਦੀ ਰਹਿੰਦੀ ਹੈ। ਮੇਰੇ ਸਿਰ ਜਿਹੜੀਆਂ ਜ਼ਿੰਮੇਵਾਰੀਆਂ ਨਾ, ਉਹ ਮੈਨੂੰ ਪੂਰੀਆਂ ਕਰ ਲੈਂਦੇ ਪਹਿਲਾਂ। ਮੇਰੀ ਮਾਂ ਨੂੰ ਨਾ ਚਾਰ ਕੁ ਦਿਨ ਵੇਖ ਲੈਂਦੇ ਸੁੱਖ ਦੇ, ਤੇ ਨਾਲ ਮੇਰੀ ਪਹਿਲੀ ਜ਼ਿੰਮੇਵਾਰੀ ਨਾ ਸਿਮਰਤ ਹੈ, ਮੈਂ ਉਹਦੀ ਪੜ੍ਹਾਈ ਪੂਰੀ ਕਰਾਉਣੀ ਹੈ।
ਬਾਊ ਉਹਦੀ ਪੜ੍ਹਾਈ ਪੂਰੀ ਕਰਾਉਂਦੀ ਕਰਾਉਂਦੀ ਤੇਰੀ ਉਮਰ ਨਿਕਲ ਜਾਣੀ ਆ ਫੇਰ।
ਤੁਸੀਂ ਜੋ ਗਈਆਂ ਜੇ ਮੇਰੇ ਕੋਲ ਵੇਖਦੇ ਨਾ ਕੋਈ ਚੰਗਾ ਜਿਹਾ।
ਅਸੀਂ ਤੇ ਹੈ ਅਸੀਂ ਤੇ ਹੈਗੀਆਂ ਹੀ ਆ।
ਹੂੰ।
ਚਲੋ ਕੋਈ ਨੀ ਮਾਸੀ ਜੀ, ਮੈਂ ਹੁਣ ਚੱਲਦੀ ਆ, ਤੁਸੀਂ ਹੁਣ ਸਮਝਾਇਓ ਇਹਨੂੰ।
ਪੁੱਤ ਚਾਹ ਪਾਣੀ ਤੇ ਪੀ ਲਾ ਘੁੱਟ।
ਬਣਾਨੀ ਬਣਾਨੀ ਹੈ, ਮੈਂ ਦੋ ਦੋ ਘੁੱਟ ਭਾਬੀ ਚਾਹ ਬਣਾਨੀ ਆ।
ਹਾਂ ਚੰਗਾ।
ਨਾ ਨਾ ਅੰਜੂ, ਮੈਨੂੰ ਬਿਲਕੁਲ ਲੋੜ ਨਹੀਂ ਚਾਹ ਦੀ, ਹੁਣੇ ਪੀ ਕੇ ਹੀ ਤੁਰੀ ਆਈ ਸੀ ਤੇ ਮੈਂ ਮਾਸੀ ਨੂੰ ਮਿਲ ਆਵਾਂ।
ਠੀਕ ਹੈ ਫਿਰ ਭਾਬੀ।
ਹਾਂ ਠੀਕ ਆ।
ਤੇ ਭਾਬੀ ਵਿਆਹ ਦੀ ਗੱਲ ਨਾ ਤੂੰ ਹਜੇ ਕਰਿਆ ਕਰ,
ਹਮ,
ਹੂੰ।
ਸੂਟਾਂ ਦੀ ਗੱਲ ਕਰ, ਕਿੰਨੇ ਲਿਆਏਂਗੀ?
ਕੋਈ ਨੀ, ਸੂਟਾਂ ਦੀ ਤਾਂ ਫਿਕਰ ਹੀ ਨਾ ਕਰ ਤੂੰ, ਵਾਧੂ ਸੂਟ।
ਚੱਲ ਠੀਕ ਹੈ ਭਾਬੀ।
ਚੱਲ ਠੀਕ ਹੈ, ਮੈਂ ਚੱਲਦੀ ਆ।
ਚਲੋ ਪੁੱਤ, ਆਉਂਦੀ ਜਾਂਦੀ ਰਿਹਾ ਕਰ।
ਠੀਕ ਹੈ ਭਾਬੀ।
ਕੋਈ ਨੀ ਮਾਸੀ, ਮੈਂ ਆਉਂਗੀ, ਬਾਕੀ ਤੁਸੀਂ ਮੇਰੀ ਗੱਲ ਵੱਲ ਨਾ ਧਿਆਨ ਜ਼ਰੂਰ ਕਰਿਓ।
ਹਾਂ ਚੰਗਾ ਮੇਰੀ ਧੀ। ਹਾਂ ਜ਼ਰੂਰ ਜ਼ਰੂਰ ਪੁੱਤ।
ਲਿਆ ਮੰਮੀ, ਮੈਂ ਲਾ ਲੈਣੀ ਆਪੇ।
ਆ ਪੁੱਠਾ ਤੇ ਕਰ ਦਿਆ ਕਰੋ ਸਾਰਾ, ਹੋਵੇ ਇੱਟ ਦਾ ਲੱਗ ਗਿਆ ਈ।
ਕੋਈ ਗੱਲ ਨਹੀਂ, ਕੋਈ ਨਹੀਂ। ਪਹਿਲਾਂ ਮੇਰੀ ਗੱਲ ਸੁਣ, ਤੂੰ ਭਾਬੀ ਨਾਲ ਕੀ ਗੱਲਾਂ ਕਰਦੀ ਸੀ?
ਹਾਂ।
ਕੀ ਗੱਲ ਹੈ, ਤੈਨੂੰ ਮੈਂ ਚੰਗੀ ਨਹੀਂ ਲੱਗਦੀ ਘਰ ਵਿੱਚ?
ਉਹ ਨਹੀਂ ਪੁੱਤ, ਚੰਗੀ ਕਿਉਂ ਨਹੀਂ ਲੱਗਦੀ, ਮੈਂ ਤੇ ਤੇਰੇ ਆਸਰੇ ਪੁੱਤ।
ਤੇ ਫਿਰ ਤੇ ਫਿਰ
ਚੰਗੀ ਨਹੀਂ ਪੁੱਤ, ਧੀਆਂ ਦਾ ਧਨ ਜਿਹੜਾ ਹੁੰਦਾ ਨਾ ਪਰਾਇਆ ਹੁੰਦਾ, ਉਹ ਤੋਰਨੀਆਂ ਹੀ ਪੈਂਦੀਆਂ।
ਅੱਛਾ,
ਤੇ ਉਹਨੇ ਵਿਚਾਰੀ ਨੇ ਕੋਈ ਮਾੜੀ ਗੱਲ ਤਾਂ ਨਹੀਂ ਕੀਤੀ।
ਉਹ ਕਿਉਂ? ਉਹ ਟਾਈਮ ਚਲੇ ਗਏ ਕਿ ਧੀਆਂ ਪਰਾਇਆ ਧਨ ਹੈ, ਧੀ ਆਪਣੇ ਘਰ 'ਚ ਵੀ ਰਹਿ ਸਕਦੀ ਹੈ।
ਤੂੰ ਕਿਹੜੀਆਂ ਗੱਲਾਂ ਕਰਨ ਡਈ ਆਂ? ਵੇਖ, ਤੇਰੀ ਦਾਦੀ ਨੀ ਵਿਆਹ ਕੇ ਆਈ ਕਿ ਨਾਨੀ ਨੀ ਵਿਆਹ ਕੇ ਆਈ ਕਿ ਤੇਰੀ ਮਾਂ ਨੀ ਵਿਆਹ ਕੇ ਆਈ?
ਸੁਣ, ਮੇਰੀ ਦਾਦੀ ਦੇ ਜਿਹੜੇ ਘਰ ਦੇ ਸੀ ਨਾ, ਉਹਨਾਂ ਨੂੰ ਕਾਹਲੀ ਸੀ, ਦਾਦੀ ਦੀ ਜ਼ਬਾਨ ਜੋ ਐਡੀ ਸੀ, ਉਹਨਾਂ ਨੇ ਕੱਢਤਾ। ਨਾਨੀ ਮੇਰੀ ਬਹੁਤੀ ਭੋਲੀ ਸੀ, ਕੰਮ ਕੋਈ ਆਂਦਾ ਨਹੀਂ ਸੀ ਚੱਜ ਨਾਲ, ਤਾਂ ਕੱਢਤਾ। ਤੂੰ ਸਿਆਣੀ ਬੜੀ ਸੀ ਨਾ, ਤਾਂ ਕਿਸੇ ਨੂੰ ਨਾ ਗੁਣ ਦੇਣ ਵਾਸਤੇ ਭੇਜਿਆ।
ਹਮ ਨਸ਼ਲਾ
ਤੇ ਮੈਨੂੰ ਮੈਨੂੰ ਹਮੇਸ਼ਾ ਤੇਰੀ ਲੋੜ ਪਈ ਰਹਿਣੀ। ਮੈਂ ਨਾ ਸਿਆਣੀ ਆ ਤੇ ਨਾ ਮੈਂ ਨਿਆਣੀ ਆ, ਬਸ ਥੋੜੀ ਵਿਚਕਾਰ ਜੀ ਰਹਿ ਗਈ ਆ। ਤੇਰੇ ਕੋਲ ਲੈਣੀ ਨਾ ਮੱਤ, ਤੈਨੂੰ ਛੱਡ ਕੇ ਤੇ ਮੈਂ ਕਿਤੇ ਨਹੀਂ ਜਾਣਾ ਈ।
ਜਾ ਨੀ ਕਮਲੀਆਂ ਨਾ ਮਾਰ।
ਆ ਕਮਲੀਆਂ ਕਾਹਦੀਆਂ, ਜੇ ਤੈਨੂੰ ਮੈਂ ਨਹੀਂ ਚੰਗੀ ਲੱਗਦੀ ਤਾਂ ਓਦਾਂ ਕਹਿ ਦੇ, ਮੈਂ ਇੱਥੋਂ ਬਨੇਰੇ ਤੋਂ ਛਾਲ ਮਾਰ ਦਵਾਂ।
ਹਾਂ ਹਾਂ, ਅੰਜੂ, ਕਿਉਂ ਮਾਂ ਦਾ ਮਨ ਦੁਖੀ ਕਰਦੀ ਐ?
ਚੁੱਪ ਕਰ ਜਾ। ਮੈਂ ਤੈਨੂੰ ਮੰਮੀ ਕਿਹਾ ਨਾ ਕਿ ਮੈਂ ਕੰਮ ਕਰਨਾ ਹੈ, ਠੀਕ ਹੈ?
ਹਾਂ,
ਆਪਾਂ ਸਿਮਰਤ ਨੂੰ ਪੜ੍ਹਾਵਾਂਗੇ ਮੰਮੀ, ਉਹ ਪੜ੍ਹ ਲੇਗੀ ਨਾ, ਫਿਰ ਉਹਦਾ ਚੰਗੀ ਜਗ੍ਹਾ ਵਿਆਹ ਕਰਾਂਗੇ। ਤੈਨੂੰ ਪਤਾ ਨਾ ਅੱਜ ਕੱਲ ਕੁੜੀਆਂ ਪੜ੍ਹਦੀਆਂ ਲਿਖੀਆਂ ਜੇ ਕਮਾਨ ਨਾ, ਤੇ ਫੇਰ ਹੀ ਸਹੁਰੇ ਵੀ ਠੀਕ ਰੱਖਦੇ ਨੇ। ਅੱਜ ਕੱਲ ਦਾ ਐਡਵਾਂਸ ਹੈਗਾ ਜ਼ਮਾਨਾ, ਤੂੰ ਸਮਝਿਆ ਕਰ ਮੇਰੀ ਭੋਲੀ ਮਾਂ।
ਵੇਖ ਲੈ ਪੁੱਤ, ਉਹ ਰਿਸ਼ਤਾ ਲੈ ਕੇ ਆਈ, ਨਾਲ ਮੈਨੂੰ ਦੋ ਗੱਲਾਂ ਵੀ ਸੁਣਾ ਗਈ।
ਉਹਨੂੰ ਕਹੋ ਤੂੰ ਦੋ ਸੂਟ ਹੀ ਲਿਆਇਆ ਕਰ।
ਐਡੀ ਵੱਡੀ ਹੋ ਗਈ, ਐਡੀ ਵੱਡੀ ਹੋ ਗਈ ਅੰਜੂ, ਦੱਸ। ਹਾਂ,
ਚੱਲ ਜਾ, ਮੈਂ ਨਾ ਕੰਮ ਹੈਗਾ ਮੈਨੂੰ ਕੋਈ, ਤੂੰ ਜਾ।
ਚੰਗਾ ਜਾ।
ਤੂੰ ਜਾ ਨਾ ਮੰਮੀ।
ਓਹੋ।
ਇੱਕ ਤਾਂ ਲੋਕਾਂ ਨੇ ਮੱਤ ਮਾਰਤੀ ਹੈ, ਆ ਜਾਂਦੀਆਂ ਨੇ ਸੂਟ ਦਾ ਕਹਿੰਦੀਆਂ ਨੇ ਘੱਟ ਤੇ ਸੱਦੇ ਦੇ ਦਿੰਦੀਆਂ ਨੇ ਕੋਈ ਨਾ ਕੋਈ ਹੋਰ ਹੀ। ਲੋ ਜੀ, ਵਿਆਹ ਕਰਦੇ ਕੁੜੀਆਂ ਦਾ, ਤੁਹਾਡਾ ਰਾਸ਼ਨ ਖਾਣ ਨੇ ਆਪਾਂ ਨਾ ਤੁਹਾਨੂੰ ਇਹੀ ਕੁਝ ਕਹਿੰਦੇ ਆ। ਮੈਂ ਜਾਣਾ ਹੀ ਨਹੀਂ ਕਾਲਜ, ਮੈਂ ਕੋਈ ਕੰਮ ਕਰ ਲੈਨੀ ਆ, ਚਾਰ ਪੈਸੇ ਘਰ ਆਣਗੇ ਨਾ, ਘਰ ਦਾ ਮਾਹੌਲ ਚੇਂਜ ਹੋ ਜਾਏਗਾ, ਟੈਨਸ਼ਨ ਘਟ ਜਾਏਗੀ। ਮੰਮੀ ਮੰਮੀ ਹੁਣ ਇੱਕੋ ਗੱਲ ਤੇ ਅੜ ਗਏ ਨੇ, ਵਿਆਹ। ਵਿਆਹ ਕਰਾ ਕੇ ਕੀ ਕਰਾਂਗੀ ਮੈਂ? ਮੈਂ ਤਾਂ ਬਗਾਨੇ ਘਰ ਚਲ ਜਾਂਗੀ, ਫਿਰ ਉਹਨਾਂ ਦੇ ਮੁਤਾਬਕ ਚੱਲਾਂਗੀ, ਜਿਵੇਂ ਕਹਿਣਗੇ ਉਵੇਂ। ਤੇ ਜਰਾ ਜਿੰਨਾ ਵੀ ਉਹਨਾਂ ਦੀ ਗੱਲ ਨਾ ਮੰਨਾਂਗੀ ਤੇ ਕਲੇਸ਼, ਫਿਰ ਮਾਂ ਘਰ ਆ ਕੇ ਸੁਨੇ, ਬਸ ਉਹੀ ਜ਼ਿੰਦਗੀ ਜੋ ਆਸ-ਪਾਸ ਦੇ ਕੁਝ ਲੋਕ ਜੀਂਦੇ ਨੇ। ਨਹੀਂ ਨਹੀਂ ਨਹੀਂ, ਏਦਾਂ ਦਾ ਕੁਝ ਨਹੀਂ ਮੈਂ ਕਰਨਾ। ਮੈਂ ਆਪਣੀ ਭੈਣ ਨੂੰ ਪੜ੍ਹਾਉਣਾ ਹੈ, ਉਹਦੀ ਜ਼ਿੰਦਗੀ ਦਾ ਸੋਚਣਾ ਹੈ। ਆਪਣੀ ਮਾਂ ਦੇ ਨਾ ਹੱਥਾਂ 'ਚੋਂ ਮਸ਼ੀਨ ਪਰੇ ਕਰਨੀ ਹੈ। ਦਿਨ ਰਾਤ ਚਲਾ ਚਲਾ ਕੇ ਅੱਖਾਂ ਵੀ ਰਹਿ ਗਈਆਂ, ਲੱਕ ਵੀ ਤੋੜ ਬੈਠੀ ਹੈ। ਕੀ ਫਾਇਦਾ ਮੇਰੀ ਇੰਨੀ ਪੜ੍ਹਾਈ ਕਰਨ ਦਾ ਕਿ ਮੇਰੇ ਬੈਠੇ ਮੇਰੀ ਮਾਂ ਕਮਾਵੇ? ਕੀ ਗੱਲ ਹੈ, ਮੁੰਡੇ ਹੀ ਕਮਾ ਸਕਦੇ ਨੇ, ਅਸੀਂ ਨਹੀਂ ਕਮਾ ਸਕਦੀਆਂ? ਅਸੀਂ ਨਹੀਂ ਆਪਣੀ ਮਾਂ ਘਰ ਰਹਿ ਸਕਦੀਆਂ? ਕਿਉਂ ਰੱਬਾ ਇਹੋ ਜਿਹੇ ਲੇਖ ਲਿਖਦਾ ਮੈਂ ਤੂੰ?
ਕਿ ਧੀਆਂ ਤੁਰ ਜਾਣ ਬਸ, ਕਿ ਸਾਡਾ ਆਪਣਾ ਕੋਈ ਘਰ ਨਹੀਂਗਾ ਕਿ ਅਸੀਂ ਆਪਣੀ ਮਾਂ ਕੋਲ ਰਹਿ ਸਕੀਏ। ਅਸੀਂ ਵੀ ਉਹਨਾਂ ਨੂੰ ਪੁੱਛ ਲਈਏ।
ਮਾਈ ਹੋਵੇ ਨੂੰ ਮੈਂ ਦੱਸਦਾ ਘਰ ਦਾ ਮਾਂ ਨਾਲ ਗੱਲ ਜਾ ਕੇ ਲਹੂ ਪੀਤਾ ਪਿਆ ਇਹਨੇ। ਤੂੰ ਕੀ ਕਹਿਣਾ ਸੀ? ਇਹਨੇ ਤਾਂ ਦਿਮਾਗ ਖਰਾਬ ਕੀਤਾ ਪਿਆ। ਉਹ ਘਰ ਆਣ ਕੇ ਗੱਲ ਕਰਦਾ ਵਾ, ਫੇਰ ਦੱਸਦਾ ਇਹਨੂੰ ਮੈਂ ਕੀ ਕਹਿਣਾ ਵਾ। ਤੂੰ ਫੇਰ ਫੋਨ ਤੇ ਫੋਨ ਕਰੀ ਜਾਂਦਾ। ਉਹ ਨਹੀਂ ਸਟਵਾਉਣਾ ਕੋਈ ਸੌਦਾ ਸੁਦਾ। ਪਹਿਲਾਂ ਮੈਂ ਮਾਂ ਨਾਲ ਗੱਲ ਕਰਾਂ, ਫੇਰ ਗੱਲ ਕਰੂੰਗਾ ਤੇਰੇ ਨਾਲ। ਪਹਿਲਾਂ ਮਾਮੇ ਦੀ ਨੇਰੀ ਲਿਆਵਾਂ ਮੈਂ ਜਾ ਕੇ।
ਚੱਲ ਕਿਤੇ ਗੜੀ ਪੈ ਨਾ ਘਰੇ ਹੀ ਨਾ ਤੁਰੇ ਆਉਣ, ਦੇ ਹੀ ਆਵਾਂ ਚਾਹ ਇਹਨੂੰ। ਦੁਕਾਨ ਤੇ ਤਾਂ ਬਹਿੰਦੇ ਸੀ ਨਾ, ਮਿੰਟ ਬਾਅਦ ਮੂੰਹ ਚੁੱਕ ਕੇ ਘਰੇ ਨੂੰ ਆ ਜਾਂਦੇ ਆ।
ਨਾ ਕਿੱਥੇ ਚੱਲੀ ਮਾਤਾ?
ਵੇ ਚੱਲੀ ਕਿੱਥੇ ਆ, ਗੋੜੇ ਗੋੜੇ ਠੰਡ ਪੈਣ ਡਈ ਆ, ਦੰਦਾਂ ਨਾਲ ਦੰਦ ਵੱਜਣ ਡੇ। ਮੈਂ ਕਿਹਾ ਚਾਹ ਦੇ ਆਵਾਂ, ਗੁੜ ਵਾਲੀ ਚਾਹ ਬਣਾਈ ਪੁੱਤ ਮੈਂ ਤੇਰੇ ਵਾਸਤੇ।
ਉਹ ਮਾਤਾ ਚਾਹ ਛੱਡ, ਓਏ ਚ ਪਾ ਦਸ ਨੀਂਦ ਦੀਆਂ ਗੋਲੀਆਂ ਤੇ ਮਾਮੇ ਨੂੰ ਪਿਆ ਤੈਨੂੰ ਅੰਦਰ ਲਟਾ।
ਹਾਏ ਹਾਏ, ਕੀ ਹੋ ਗਿਆ ਜਿਹੜੀਆਂ ਨੀਂਦ ਦੀਆਂ ਗੋਲੀਆਂ ਪਾਦਾ ਉਹਨੂੰ ਮੈਂ?
ਉਹ ਅੰਦਰ ਚੱਲ, ਦੱਸਦਾ ਤੈਨੂੰ ਅੰਦਰ ਹੋ।
ਚੱਲ ਆ ਜਾ, ਤੂੰ ਤਪਿਆ ਹੀ ਰਿਹਾ ਕਰ। ਆ ਹੁਣ ਮੈਨੂੰ ਦੱਸ, ਕੀ ਉਬਲੇ ਦੁੱਧ ਵਾਂਗੂ ਉਬਾਲੇ ਮਾਰੀ ਜਾਂਦਾ ਵਾ, ਕੀ ਕਰਤਾ ਮੇਰੇ ਭਰਾ ਨੇ?
ਉਹ ਮਾਤਾ ਮਾਮੇ ਨੂੰ ਮਾੜੀ ਮੋਟੀ ਮੱਤ ਦੇ। ਅੱਧਾ ਪੌਣਾ ਘੰਟਾ ਆਉਂਦਾ ਹੀ ਬਸ, ਤੇ ਗੱਲੇ 'ਚ ਹੱਥ ਮਾਰ ਕੇ ਜੋ ਹੁੰਦਾ ਲੈ ਜਾਂਦਾ ਹੀ।
ਹਾਏ ਹਾਏ, ਗੱਲੇ 'ਚ ਵੀ ਹੱਥ ਮਾਰਨ ਲੱਗ ਪਿਆ ਹੁਣ।
ਨਾ ਹੋਰ ਇਹਨੂੰ ਬੇਸ਼ਰਮ ਨੂੰ ਕੰਮ ਹੀ ਕੀ ਆ?
ਘਰੋਂ ਵੀ ਲੈ ਜਾਂਦਾ ਈ, ਤੇਰੇ ਕੋ ਵੀ ਲਈ ਜਾਂਦਾ ਵਾ ਤੇ ਗੱਲੇ 'ਚ ਵੀ ਕੱਢਣ ਲੱਗ ਪਿਆ ਵਾ। ਸੱਚੀ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਮੈਂ ਕਰਾਂ ਕੀ ਇਹਦਾ।
ਉਹ ਹੈਗਾ ਕਿੱਥੇ ਹੁਣ?
ਹੈਗਾ ਗਿਆ ਹੋਣਾ, ਕੁਛ ਲੈਣ ਹੀ ਗਿਆ ਸੀ।
ਮਾਤਾ ਮੈਨੂੰ ਇੱਕ ਗੱਲ ਦੱਸ, ਨਾ ਰਹਿੰਦਾ ਇੱਥੇ ਆ, ਉਹ ਖਾਂਦਾ ਵੀ ਇੱਥੇ ਆ, ਉਹ ਫਿਰ ਸਾਡੀ ਦੁਕਾਨ 'ਚ ਦਖਲਅੰਦਾਜ਼ੀ ਕਰਦਾ, ਕੀ ਹੱਕ ਇਹਨੂੰ? ਕਿਉਂ ਨਹੀਂ ਸਮਝਾਉਂਦੀ ਇਹਨੂੰ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਤੈਨੂੰ ਕੀ ਦੱਸਾਂ।
ਆਹ ਸਾਰਾ ਮਾਤਾ ਤੂੰ ਹੀ ਸਿਰ ਤੇ ਚੜਾਇਆ ਵਾ, ਉਹ ਤੇਰੀ ਕਰਨੀ ਆ ਵਾ।
ਵੇ ਪੁੱਤਰਾ ਹੌਲੀ ਬੋਲ, ਸਮਝ ਆਉਂਦੀ ਮੈਨੂੰ ਤੇਰੀ ਸਾਰੀ ਗੱਲ।
ਜੇ ਰਿਸ਼ਤੇ 'ਚ ਮੇਰਾ ਮਾਮਾ ਨਾ ਨਾ ਹੁੰਦਾ ਤੇ ਇਹਨੂੰ ਦਸ ਤੋਂ ਪਤਾ ਲੱਗਦਾ ਮੈਂ। ਉਹ ਕਮਾਉਂਦਾ ਮੈਂ ਰਹਿ ਜਾਂਦਾ ਵਾ, ਇਹ ਗੱਲੇ 'ਚ ਹੱਥ ਮਾਰ ਕੇ ਸਾਹ ਸਵਾਇਆ ਕੇ ਲੈ ਜਾਂਦਾ ਵਾ। ਕੰਸ ਸਹੀ ਨਾਲ ਕਿਹਾ ਕਿਸੇ ਨੇ, ਉਹ ਕੰਸ ਆ ਕੰਸ।
ਉਹ ਪੁੱਤ ਚੱਲ ਠੰਡਾ ਰਹਿ, ਮੇਰੀ ਗੱਲ ਸੁਣ, ਆ ਚਾਹ ਪੀ ਲਾ ਘੁੱਟ ਕ। ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਚਾਹ ਪਾ ਕੇ ਦਵਾਂ, ਨਾਲੇ ਨਾ ਚਾਰ ਪੰਜ ਸੌ ਪਿੱਛੇ ਨਾ ਘਰ ਚ ਕਪੱਤ ਥੋੜਾ ਪਾਈਦਾ ਵਾ।
ਨਾ ਮਾਤਾ ਤੈਨੂੰ ਚਾਰ ਪੰਜ ਸੌ ਦਾ ਮਤਲਬ ਹੀ ਪਤਾ ਵਾ? ਉਹ ਚਾਰ ਪੰਜ ਸੌ ਦਾ ਮਤਲਬ ਦਸ ਬਾਰਾਂ ਜਾਂ ਪੰਦਰਾਂ ਜਾਂ ਮਹੀਨਾ ਬਣ ਜਾਂਦਾ।
ਪੁੱਤ ਇੰਨੇ ਕ ਪੈਸਿਆਂ ਪਿੱਛੇ ਹੀ ਕਲੇਸ਼ ਪਾਵਾਂਗੇ ਘਰ ਚ? ਮਾਮਾ ਵਾ ਤੇਰਾ ਫਿਰ ਵੀ ਰਿਸ਼ਤੇ ਚ, ਐਵੇਂ ਨੀ ਬੋਲੀਦਾ ਹੁੰਦਾ।
ਉਹ ਮੇਰਾ ਮਾਮਾ ਕੋਈ ਨਹੀਂ, ਤੂੰ ਆਪਣੇ ਭਰਾ ਨੂੰ ਸਮਝਾ।
ਉਹ
ਉਹ ਹਾਂ ਪਤਾ ਮੈਨੂੰ, ਉਹ ਤੂੰ ਵੀ ਆਪਣੇ ਭਰਾ ਦੀ ਸਾਰ ਲਏਂਗੀ। ਹੱਦ ਹੈ ਮਾਤਾ ਤੇਰੀ ਵੀ।
ਪੁੱਤ ਗੱਲ ਤੇ ਸੁਣ ਲੈ ਮੇਰੀ, ਤਪਿਆ ਹੀ ਰਹਿਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਇਹਦੇ ਭੇਜੇ ਚ ਗੱਲ ਪਾਉਣੀ ਪੈਣੀ ਮੈਨੂੰ, ਅੰਦਰ ਜਾਵਾਂ ਇਹਨੂੰ ਸਮਝਾਵਾਂ, ਮੱਤ ਦਵਾਂ ਥੋੜੀ ਜੀ।